ਦੇ ਨਰੰਗੇ ਕੋਹੜੀ ਨੂੰ ਵੀ ਉਵੇਂ ਮਿਲਦੇ ਆ। ਬਾਦਸ਼ਾਹ ਇਹ ਨਹੀਂ ਕਹਿੰਦੇ ਵੀ ਮੇਰਾ ਤਾਂ ਬਾਬਰ ਨਾਲ ਬੈਠਣਾ ਉੱਠਣਾ, ਮੈਂ ਤੇਰੀ ਕੁੱਲੀ 'ਚ ਕਿਉਂ ਆਵਾਂ। ਭਾਈ ਲਾਲੋ ਨੂੰ ਵੀ ਉਵੇਂ ਮਿਲਦੇ ਆ, ਭਾਈ ਉਹਦੇ ਮਲਕ ਭਾਗੋ ਦੇ ਘਰ ਵੀ ਜਾਂਦੇ ਆ ਤੇ ਇਹ ਨਹੀਂ ਕਹਿੰਦੇ ਕਿ ਮੈਨੂੰ ਤਾਂ ਮਲਕ ਭਾਗੋ ਦੇ ਘਰੋਂ ਰੋਟੀਆਂ ਦੇ ਸੁਨੇਹੇ ਆ ਰਿਹਾ, ਲਾਲੋ ਮੈਂ ਤੇਰੀ ਰੋਟੀ ਕਿਉਂ ਖਾਵਾਂ। ਰਾਣਾ ਰੰਕ ਬਰਾਬਰੀ। ਪਾਤਸ਼ਾਹ ਨੇ ਏਕਤਾ ਦੀ ਲੜੀ ਵਿੱਚ ਪਰੋਇਆ। ਇਹ ਜਿਹੜਾ ਭੇਦ ਭਾਵ ਸੀ ਇਹਨੂੰ ਵੀ ਖਤਮ ਕਰ ਦਿੱਤਾ। ਇਹ ਪੁਜਾਰੀਆਂ ਵੇਲੇ ਜਦੋਂ ਮਹੰਤਾਂ ਦੇ ਕਬਜ਼ੇ ਸਨ ਗੁਰਸਥਾਨਾਂ ਤੇ, ਇਹਨਾਂ ਨੇ ਵੀ ਇਹ ਗੱਲਾਂ ਹਰਮੰਦਰ ਸਾਹਿਬ ਤੱਕ ਪ੍ਰਚਲਿਤ ਕੀਤੀਆਂ ਕਿ ਨੀਵੀਂ ਜਾਤ ਦੇ ਲੋਕ ਇਹ ਇੰਨੇ ਵਜੇ ਤੱਕ ਹੀ ਕੜਾਹ ਪ੍ਰਸ਼ਾਦ ਉਹਨਾਂ ਦੀ ਦੇਗ ਨੂੰ ਭੋਗ ਲੱਗ ਸਕਦਾ, ਇਸ ਤੋਂ ਬਾਅਦ ਨਹੀਂ। ਇੱਕ ਵਾਰ ਭਾਈ ਮੰਗਲ ਸਿੰਘ ਜੀ ਗਏ, ਫਿਰ ਬੜਾ ਵੱਡਾ ਕੌਮ ਦੇ ਵਿੱਚ ਰੋਸ ਜਾਗਿਆ ਤੇ ਉਹ ਕਹਿੰਦੇ ਮਹੰਤਾਂ ਨੂੰ ਛੱਡੋ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਦੇ ਹਾਂ, ਗੁਰੂ ਗ੍ਰੰਥ ਸਾਹਿਬ ਤੁਸੀਂ ਦੱਸੋ ਇਸ ਸਿੱਖ ਦੀ ਦੇਗ ਅਰਦਾਸ ਹਾਜ਼ਰੀ ਪ੍ਰਵਾਨ ਹੋਈ ਕਿ ਨਹੀਂ ਹੋਈ। ਜਦੋਂ ਸਿੱਖ ਉਸ ਗਰੀਬ ਬੱਚੇ ਦੀ ਉਹਦੇ ਨਾਲ ਗਏ, ਦੇਗ ਲੈ ਕੇ ਗਏ ਤੇ ਅਰਦਾਸ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਨੇ ਫਿਰ ਹੁਕਮਨਾਮਾ ਦਿੱਤਾ ਕਿ ਭਾਈ ਹਮ ਗੁਣਹੀਨ ਅਪਰਾਧੀ ਪੂਰੇ ਸਤਿਗੁਰ ਲੀਏ ਰਲਾਏ। ਅਸੀਂ ਗੁਣਹੀਨ ਹਾਂ, ਅਸੀਂ ਅਪਰਾਧੀ ਹਾਂ, ਪਰ ਪੂਰੇ ਗੁਰੂ ਨੇ ਸਾਨੂੰ ਰਲਾ ਲਿਆ। ਮਹੰਤਾਂ ਨੂੰ ਕੋਈ ਰਾਹ ਨਹੀਂ ਸੀ ਲੱਭ ਰਿਹਾ ਭੱਜਣ ਨੂੰ। ਜਦੋਂ ਗੁਰੂ ਗ੍ਰੰਥ ਸਾਹਿਬ ਵਿਤਕਰਾ ਨਹੀਂ ਕਰਦੇ, ਫਿਰ ਇਹ ਲੋਕ ਕੌਣ ਨੇ? ਇਦਾਂ ਦਾ ਕੁਛ ਆਇਆ, ਕਿਤੇ ਨਾ ਕਿਤੇ ਚੱਲ ਰਿਹਾ, ਪਰ ਸਤਿਗੁਰਾਂ ਨੇ ਪੈਰੀ ਪਵਣਾ ਜੱਗ ਵਰਤਾਇਆ। ਅੱਜ ਤੱਕ ਇਹ ਵੀ ਨਹੀਂ ਸੀ ਹੋਇਆ ਕਿ ਗੁਰੂ ਆਪਣੇ ਚੇਲੇ ਨੂੰ ਮੱਥਾ ਟੇਕੇ। ਗੁਰੂ ਗੁਰੂ ਰਿਹਾ, ਚੇਲਾ ਚੇਲਾ ਰਿਹਾ। ਗੁਰੂ ਨਾਨਕ ਸਾਹਿਬ ਜੋਗੀਆਂ ਅੱਗੇ ਨਹੀਂ ਝੁਕੇ, ਗੁਰੂ ਨਾਨਕ ਸਾਹਿਬ ਮੱਕੇ ਕਾਜ਼ੀਆਂ ਹਾਜੀਆਂ ਮੂਹਰੇ ਨਹੀਂ ਝੁਕੇ, ਦਸਤਗੀਰ ਮੂਹਰੇ ਨਹੀਂ ਝੁਕੇ, ਮਲਕ ਭਾਗੋ ਮੂਹਰੇ ਨਹੀਂ ਝੁਕੇ, ਵਲੀ ਕੰਧਾਰੀ ਮੂਹਰੇ ਨਹੀਂ ਝੁਕੇ, ਜਗਨਨਾਥ ਪਾਂਡਿਆ ਮੂਹਰੇ ਨਹੀਂ ਝੁਕੇ, ਕੁਰੂਕਸ਼ੇਤਰ ਨਹੀਂ ਕਿਸੇ ਮੂਹਰੇ ਝੁਕੇ, ਕਿਸੇ ਮੂਹਰੇ ਨਹੀਂ ਝੁਕੇ, ਬਾਬਾ ਲਹਿਣਾ ਜੀ ਅੱਗੇ ਝੁਕੇ। ਗੁਰੂ ਨਾਨਕ ਸਾਹਿਬ ਨੇ ਜੇ ਆਪਣੀ ਜ਼ਿੰਦਗੀ 'ਚ ਮੱਥਾ ਟੇਕਿਆ, ਬਾਬਾ ਲਹਿਣਾ ਜੀ ਨੂੰ ਟੇਕਿਆ। ਪੈਰੀ ਪਵਣਾ ਜੱਗ ਵਰਤਾਇਆ, ਕਿਉਂਕਿ ਕਹਿੰਦੇ ਤੂੰ ਗੁਰੂ ਬਣ ਗਿਆ ਤੇ ਮੈਂ ਤੇਰਾ ਸਿੱਖ ਹਾਂ। ਫਿਰ ਜਿੱਦੇ ਬਾਬਾ ਲਹਿਣਾ ਜੀ ਗੁਰੂ ਬਣ ਕੇ ਤਖਤ ਤੇ ਬੈਠੇ, ਗੁਰੂ ਨਾਨਕ ਸਾਹਿਬ ਉਸ ਦਿਨ ਤੋਂ ਬਾਅਦ ਤਖਤ ਤੇ ਨਹੀਂ ਬੈਠੇ। ਕੁਛ ਦਿਨ ਮਹਾਰਾਜ ਦਾ ਸਰੀਰ ਰਿਹਾ, ਸੰਗਤ 'ਚ ਬੈਠਦੇ ਰਹੇ ਆ। ਜਦੋਂ ਸ਼ਬਦ ਗੁਰੂ ਸੁਰਤ ਨੂੰ ਚੇਲਾ ਕਿਹਾ, ਉਦੋਂ ਵੀ ਧਰਮ ਦੀ ਦੁਨੀਆ 'ਚ ਬੜੀ ਤਰਥੱਲੀ ਮੱਚੀ ਵੀ ਹੈ, ਅਸੀਂ ਤਾਂ ਸਰੀਰ ਨੂੰ ਗੁਰੂ ਮੰਨਦੇ ਹਾਂ, ਇਹ ਕੌਣ ਆ ਗਿਆ ਸ਼ਬਦ ਨੂੰ ਗੁਰੂ ਕਹਿਣ ਵਾਲਾ। ਤੇ ਇਸ ਵੇਲੇ ਤਾਂ ਆ ਕੇ ਫਿਰ ਬਿਲਕੁਲ ਹੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਆਪਣੇ ਚੇਲੇ ਨੂੰ ਗੁਰੂ ਬਣਾ ਕੇ ਮੱਥਾ ਟੇਕ ਦਿੱਤਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਤੱਕ ਇਹ ਵਰਤਾਰਾ ਵਰਤਿਆ। ਗੁਰੂ ਗ੍ਰੰਥ ਸਾਹਿਬ ਦੇ ਵੇਲੇ ਹੁਣ ਜੇ ਤੁਸੀਂ ਕਹੋ ਵੀ ਹੁਣ ਕਿਉਂ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਗੁਰੂਆਂ ਦੇ ਗੁਰੂ, ਪੀਰਾਂ ਦੇ ਪੀਰ ਨੇ।
ਦਸੇ ਪਾਤਸ਼ਾਹੀਆਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ। ਇਹ ਗੁਰੂਆਂ ਦੇ ਗੁਰੂ ਨੇ। ਬਾਣੀ ਗੁਰੂ, ਗੁਰੂ ਹੈ ਬਾਣੀ। ਇਸ ਲਈ ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜੱਗ ਵਰਤਾਇਆ, ਉਲਟਾ ਖੇਲ ਬ੍ਰਹਮ ਕਾ ਪੈਰਾਂ ਉੱਪਰ ਸੀਸ ਨਵਾਇਆ। ਉਲਟਾ ਖੇਲ ਇੱਕ ਸੰਸਾਰ ਦੇ ਸਾਹਮਣੇ ਜਦੋਂ ਇਹ ਖੇਲਿਆ ਗਿਆ, ਖਾਸ ਕਰਕੇ ਧਰਮੀ ਲੋਕ ਬੜੇ ਪਰੇਸ਼ਾਨ ਹੋਏ ਵੀ ਇਹ ਕੀ ਬਣਿਆ। ਤੇ ਆ ਹੁਣ ਆਹ ਪੰਕਤੀ ਸੁਣਿਓ, ਕਲਯੁਗ ਬਾਬੇ ਤਾਰਿਆ, ਜਿਹੜੀ ਅੱਜ ਪੰਕਤੀ ਆਈ ਆ, ਸੋ ਸੁਖ ਦਾਤਾ ਜੇ ਨਾਮ ਜਪਾਵੈ ਕਰ ਕਿਰਪਾ ਤਿਸ ਸੰਗ ਮਿਲਾਵੈ, ਕਲਯੁਗ ਬਾਬੇ ਤਾਰਿਆ। ਗੁਰੂ ਨਾਨਕ ਸਾਹਿਬ ਨੇ ਇਸ ਕਲਯੁਗ ਦੇ ਵਿੱਚ ਸੰਸਾਰ ਨੂੰ ਤਾਰਿਆ। 2.5 ਕਰੋੜ ਦੇ ਕਰੀਬ ਲੋਕ ਸਿੱਖ ਬਣੇ। ਬਾਬੇ ਤਾਰੇ ਚਾਰ ਚੱਕ 9 ਖੰਡ ਪ੍ਰਿਥਵੀ ਸੱਚਾ ਢੋਆ। 25 ਸਾਲ ਦਾ ਕਰੀਬ ਇਹ ਸਮਾਂ ਬਣਦਾ ਉਦਾਸੀਆਂ ਦਾ। ਇੱਕ ਲੰਬਾ ਪੰਧ 50,000 ਕਿਲੋਮੀਟਰ ਦਾ ਤਕਰੀਬਨ। ਚਲੋ ਇਹਨਾਂ ਗੱਲਾਂ ਤੇ ਕਈ ਵਾਰ ਵਖਰੇਵੇਂ ਹੋ ਜਾਂਦੇ ਆ, ਪੜ੍ਹਨਾ ਸਾਰਿਆਂ ਨੂੰ ਪੈਂਦਾ, ਜਿੱਥੇ ਕਈਆਂ ਦੀ ਰਹਿ ਰਲ ਜਾਏ ਉਹ ਸੰਗਤ ਨਾਲ ਸਾਂਝਾ ਕਰ ਲਈਦਾ। ਫਿਰ ਵੀ 50,000 ਕਿਲੋਮੀਟਰ ਪੈਦਲ ਸਫ਼ਰ ਯਾਤਰਾ ਕਰਕੇ ਕਲਯੁਗ ਬਾਬੇ ਤਾਰਿਆ। ਪਰ ਤਾਰਿਆ ਕਿਵੇਂ? ਕੋਈ ਕਰਾਮਾਤਾਂ ਦਿਖਾ ਕੇ ਨਹੀਂ, ਕੋਈ ਜਾਦੂਗਰੀ ਢੰਗ ਨਾਲ ਨਹੀਂ, ਕਿਸੇ ਨੂੰ ਭੇਡੂ ਬਣਾ ਕੇ, ਕਿਸੇ ਨੂੰ ਐਵੇਂ ਕਰਾਮਾਤਾਂ ਡਰਾ ਧਮਕਾ ਕੇ ਰਵਾ ਕੇ, ਕਿਸੇ ਦੇ ਘਰ ਪਹਿਲਾਂ ਕੁਛ ਕਰ ਦੇਣਾ ਫਿਰ ਉਹਨੂੰ ਠੀਕ ਕਰਨ ਲਈ ਆਪਣੇ ਪਿੱਛੇ ਲਾਉਣਾ, ਇਹੋ ਜਿਹੀਆਂ ਕਰਾਮਾਤਾਂ ਨਹੀਂ ਦਿਖਾਈਆਂ, ਇਹੋ ਜਿਹੇ ਜਾਦੂਗਰੀ ਢੰਗ ਨਾਲ ਨਹੀਂ ਪਾਤਸ਼ਾਹ ਨੇ ਤਾਰਿਆ। ਸਤਨਾਮ ਪੜ ਮੰਤਰ ਸੁਣਾਇਆ। ਗੁਰੂ ਦਾ ਰੋਲ ਕੀ ਹੈ, ਗੁਰੂ ਕਰਦਾ ਕੀ ਹੈ? ਸਾਨੂੰ ਅੱਜ ਮਹਾਰਾਜ ਕਹਿੰਦੇ ਆ ਐਸਾ ਦਾਤਾ ਸਤਿਗੁਰ ਕਹੀਐ। ਗੁਰੂ ਨੇ ਮੰਤਰ ਦਾ ਅਰਥ ਕਾਹਨ ਸਿੰਘ ਨਾਭਾ ਨੇ ਸਲਾਹ ਕੀਤੀ ਆ। ਮੰਤਰੀ ਸ਼ਬਦ ਵੀ ਇੱਥੋਂ ਬਣਿਆ, ਜਿਹੜੇ ਰਾਜੇ ਦੇ ਸਲਾਹਕਾਰ ਹੁੰਦੇ ਆ। ਸੰਸਾਰ ਨੂੰ ਇੱਕ ਸਲਾਹ ਦਿੱਤੀ, ਭਾਈ ਜੇ ਤੁਸੀਂ ਕਲਯੁਗ ਵਿੱਚ ਤਰਨਾ ਤਾਂ ਮੇਰੀ ਸਲਾਹ ਮੰਨੋ, ਸਤਨਾਮ ਜਪੋ। ਔਰ ਪ੍ਰਮਾਤਮਾ ਦਾ ਸਭ ਤੋਂ ਪੁਰਾਤਨ ਨਾਮ ਕੀ ਹੈ? ਸਤਨਾਮ ਤੇਰਾ ਪਰਾ ਪੂਰਬਲਾ। ਉਹਦਾ ਪੁਰਾਤਨ ਨਾਮ ਸਤਨਾਮ ਹੈ। ਸਤਨਾਮ ਨੂੰ ਜਪੋ, ਸਤਨਾਮ ਨਾਲ ਜੁੜੋ, ਸਤਨਾਮ ਨੂੰ ਧਿਆਵੋ, ਤੁਸੀਂ ਕਲਯੁਗ ਵਿੱਚੋਂ ਤਰ ਜਾਓਗੇ, ਤੁਹਾਡਾ ਜੀਵਨ ਤਰ ਜਾਏਗਾ। ਕਲ ਤਾਰਨ ਗੁਰੂ ਨਾਨਕ ਆਇਆ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਨੇ ਸੰਸਾਰ ਨੂੰ ਤਾਰਿਆ। ਤੇ ਅੱਜ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਕਹਿ ਰਹੇ ਆ, ਭਾਈ ਤੂੰ ਗੁਰੂ ਕੋਲ ਆ ਕੇ ਅਰਦਾਸ ਕਰਕੇ ਦਾਤਿਆ, ਤੇਰੀ ਵਡਿਆਈ ਬੜੀ ਵੱਡੀ ਹੈ, ਤੇਰੀ ਕਮਾਈ ਬੜੀ ਵੱਡੀ ਹੈ। ਸਿੱਧਾਂ ਨੇ ਕਿਹਾ, ਸਿੱਧ ਬੋਲਣ ਸ਼ੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਤੇਰੀ ਕਮਾਈ ਇੰਨੀ ਵੱਡੀ, ਤੂੰ ਜੋਗੀ ਨੂੰ ਅਸਲ ਜੋਗੀ ਬਣਾ ਦਿੱਤਾ, ਕਾਜ਼ੀ ਨੂੰ ਅਸਲ ਕਾਜ਼ੀ ਬਣਾ ਦਿੱਤਾ, ਬ੍ਰਾਹਮਣ ਨੂੰ ਅਸਲ ਬ੍ਰਾਹਮਣ ਬਣਨ ਦਾ ਉਪਦੇਸ਼ ਦੇ ਦਿੱਤਾ, ਤੁਸੀਂ ਵਲੀ ਕੰਧਾਰੀ ਨੂੰ ਉਹਦੇ ਅੰਦਰੋਂ ਵਲ ਕੱਢ ਕੇ ਪ੍ਰਮਾਤਮਾ ਨਾਲ ਜੋੜ ਦਿੱਤਾ, ਤੁਸੀਂ ਸੱਜਣ ਠੱਗ ਅੰਦਰੋਂ ਠੱਗੀਆਂ ਕੱਢ ਕੇ ਸੱਜਣ ਬਣਾ ਦਿੱਤਾ, ਭੂਮੀਏ ਵਿੱਚੋਂ ਚੋਰੀਆਂ ਕੱਢ ਕੇ ਸੰਤ ਬਣਾ ਦਿੱਤਾ। ਤੇਰੀ ਵਡਿਆਈ ਇੰਨੀ ਵੱਡੀ ਹੈ, ਤੇਰੀ ਕਮਾਈ ਇੰਨੀ ਵੱਡੀ ਹੈ, ਤੂੰ ਪਾਤਸ਼ਾਹ ਜਦੋਂ ਆਪਣੀ ਕਿਰਪਾ ਬਖਸ਼ਿਸ਼ ਰਹਿਮਤ ਦੇ ਘਰ ਵਿੱਚ ਆਉਣਾ ਤੇ ਆਪਣੀ ਵੱਡੀ ਕਮਾਈ ਦੇ ਨਾਲ ਇਹੋ ਜਿਹੇ ਨੀਵੇਂ ਪੱਧਰ ਦੇ ਜੀਵਨ ਵਾਲਿਆਂ ਨੂੰ ਇੰਨੇ ਉੱਚੇ ਕਰ ਦਿੰਦਾ, ਉਹਨਾਂ ਦਾ ਧਰਮ ਦੀ ਦੁਨੀਆ 'ਚ ਸਤਿਕਾਰ ਹੁੰਦਾ। ਤੇ ਇਹ ਕਿਰਪਾ ਸਾਡੇ ਤੇ ਵੀ ਕਰ ਦਿਓ, ਕਿਉਂਕਿ ਅਸੀਂ ਸੁਣਿਆ ਬਲਿਹਾਰੀ ਗੁਰ ਆਪਣੇ ਦਿਓ ਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਤੇਰੀ ਕਮਾਈ ਗੁਰੂ ਨਾਨਕ ਸਾਹਿਬ ਇੰਨੀ ਵੱਡੀ ਹੈ, ਮਾਨਸਾਂ ਨੂੰ ਦੇਵਤੇ ਤੁਸੀਂ ਬਣਾ ਦਿੰਦੇ ਹੋ, ਤੇ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਮਨੁੱਖਾਂ ਤੋਂ ਦੇਵਤੇ ਬਣਾ ਦਿਓ। ਤੇ ਉਹ ਦੇਵਤੇ ਬਣਨ ਵਾਸਤੇ ਪਾਤਸ਼ਾਹ ਤੋਂ ਨਾਮ ਦੀ ਦਾਤ ਲੈਣੀ ਪਏਗੀ, ਨਾਮ ਜਪਣਾ ਪਏਗਾ, ਤਾਂ ਕਿ ਮਨੁੱਖ ਤੋਂ ਇੱਕ ਸਫ਼ਰ ਸ਼ੁਰੂ ਕਰਕੇ ਅਸੀਂ ਦੇਵ ਭਾਵ ਜਿਹਦੇ ਅੰਦਰ ਉਹ ਦੇਵ ਦੀਵਾ ਜਗ ਪਿਆ, ਨਾਮ ਦਾ ਦੀਵਾ, ਨਾਮ ਦਾ ਪ੍ਰਕਾਸ਼ ਹੋ ਗਿਆ, ਜਿਹਦੇ ਅੰਦਰ ਰੱਬੀ ਦੈਵੀ ਗੁਣ ਆ ਗਏ, ਉਹ ਦੇਵਤਾ ਹੈ। ਮਨੁੱਖ ਤੋਂ ਇਹ ਸਫ਼ਰ ਸ਼ੁਰੂ ਕਰਕੇ ਅਸੀਂ ਉਸ ਪਰਮਾਤਮਾ ਦੀ ਬਖਸ਼ਿਸ਼ ਦੇ ਪਾਤਰ ਬਣੀਏ। ਗੌੜੀ ਗੁਆਰੇ ਰੀ ਮਹੱਲਾ ਪੰਜਵਾਂ, ਬੰਧਨ ਤੋੜ ਬੁਲਾਵੈ RAM। ਗੁਰੂ ਸਿੱਖ ਦੇ ਬੰਧਨ ਕੱਟ ਕੇ, ਜਿਹੜਾ ਹੈ ਬੰਧਨ ਕੱਟ ਕੇ ਗੁਰੂ ਸਾਹਿਬ ਮੁਖ ਤੋਂ ਨਾਮ ਜਪਾਉਂਦੇ ਨੇ, ਨਾਮ ਉਚਾਰਨ ਕਰਵਾਉਂਦੇ ਨੇ। ਮਨ ਮੈਂ ਲਾਗੈ ਸਾਚ ਧਿਆਨ, ਤੇ ਜਿਹਦੇ ਮਨ ਵਿੱਚ ਗੁਰੂ ਸਾਹਿਬ ਮਿਹਰ ਕਰਦਾ ਹੈ ਉਹਦੀ ਸੁਰਤ ਪ੍ਰਮਾਤਮਾ ਨਾਲ ਜੁੜ ਜਾਂਦੀ ਹੈ। ਮਿਟੈ ਕਲੇਸ਼ ਸੁਖੀ ਹੋਏ ਰਹੀਐ। ਸਤਿਗੁਰੂ ਰਹਿਮਤ ਕਰਦੇ ਆ, ਮਨ ਚੋਂ ਜਿੰਨੇ ਕਲ ਕਲੇਸ਼ ਨੇ ਉਹ ਮਿਟਾ ਕੇ ਆਤਮਿਕ ਸੁੱਖ ਬਖਸ਼ਿਸ਼ ਕਰ ਦਿੰਦਾ। ਐਸਾ ਦਾਤਾ ਸਤਿਗੁਰ ਕਹੀਐ, ਐਸੇ ਸਤਿਗੁਰੂ ਨੂੰ ਦਾਤਾ ਕਿਹਾ ਜਾਂਦਾ ਹੈ ਜਿਹੜਾ ਇਹ ਰਹਿਮਤਾਂ ਸਾਡੀ ਝੋਲੀ 'ਚ ਪਾਵੇ। ਸੋ ਸੁਖ ਦਾਤਾ ਜੇ ਨਾਮ ਜਪਾਵੈ। ਉਹ ਸਤਿਗੁਰੂ ਆਤਮਿਕ ਆਨੰਦ ਦੀ ਦਾਤ ਬਖਸ਼ਣ ਵਾਲਾ, ਕਿਉਂਕਿ ਉਹ ਪ੍ਰਮਾਤਮਾ ਦਾ ਨਾਮ ਜਪਾਉਂਦਾ ਹੈ। ਕਰ ਕਿਰਪਾ ਤੇ ਸੰਗ ਮਿਲਾਵੈ, ਮਿਹਰ ਕਰਕੇ ਉਹ ਪ੍ਰਮਾਤਮਾ ਦੇ ਨਾਲ ਜੋੜਦਾ ਹੈ। ਰਹਾਉ ਜਿਸ ਹੋਏ ਦਿਆਲ ਤਿਸ ਆਪ ਮਿਲਾਵੈ। ਪਰ ਪ੍ਰਮਾਤਮਾ ਜਿਸ ਮਨੁੱਖ ਉੱਤੇ ਦਇਆਵਾਨ ਹੋਵੇ ਉਸ ਨੂੰ ਆਪ ਹੀ ਗੁਰੂ ਨਾਲ ਮਿਲਾਉਂਦਾ ਹੈ। ਇਹ ਗੁਰੂ ਜੇ ਸਾਨੂੰ ਮਿਲਿਆ, ਇਹ ਪ੍ਰਮਾਤਮਾ ਦੀ ਕਿਰਪਾ ਨਾਲ ਮਿਲਿਆ। ਸਰਬ ਨਿਧਾਨ ਗੁਰੂ ਤੇ ਪਾਵੈ, ਉਹ ਮਨੁੱਖ ਫਿਰ ਗੁਰੂ ਕੋਲੋਂ ਆਤਮਿਕ ਜੀਵਨ ਦੇ ਸਾਰੇ ਖਜ਼ਾਨੇ, ਸਾਰੀਆਂ ਬਖਸ਼ਿਸ਼ਾਂ ਉਹ ਹਾਸਲ ਕਰ ਲੈਂਦਾ। ਆਪ ਤਿਆਗ ਮਿਟੈ ਆਵਣ ਜਾਣਾ, ਉਹ ਗੁਰੂ ਦੀ ਸ਼ਰਨ ਪੈ ਕੇ ਆਪਾ ਭਾਵ ਤਿਆਗ ਦਿੰਦਾ ਹੈ, ਉਹਦਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਸਾਧ ਕੇ ਸੰਗ ਪਾਰ ਬ੍ਰਹਮ ਪਛਾਣਾ, ਗੁਰੂ ਦੀ ਸੰਗਤ ਵਿੱਚ ਰਹਿ ਕੇ ਉਹ ਮਨੁੱਖ ਪ੍ਰਮਾਤਮਾ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ। ਉਹਦਾ ਸੰਬੰਧ ਅੰਦਰੋਂ ਡੂੰਘਾ, ਹਿਰਦੇ ਦੀ ਗਹਿਰਾਈ ਵਿੱਚੋਂ, ਉੱਤੋਂ ਉੱਤੋਂ ਨਹੀਂ, ਉੱਤੋਂ ਉੱਤੋਂ ਤਾਂ ਬਹੁਤ ਨੇ ਸੰਬੰਧ ਜੁੜਿਆ ਹੋਏਗਾ, ਪਰ ਅੰਦਰੋਂ ਉਹਦਾ ਹੀ ਸੰਬੰਧ ਜੁੜਦਾ ਜਿਹੜਾ ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣਦਾ। ਜਨ ਉੱਪਰ ਪ੍ਰਭ ਭਏ ਦਇਆਲ, ਗੁਰੂ ਸ਼ਰਨ ਦੀ ਬਰਕਤ ਨਾਲ ਪ੍ਰਭੂ ਜੀ ਸੇਵਕ ਉੱਤੇ ਦਇਆਵਾਨ ਹੋ ਜਾਂਦੇ ਨੇ। ਜਨ ਕੀ ਟੇਕ ਏਕ ਗੋਪਾਲ, ਇੱਕ ਗੋਪਾਲ ਪ੍ਰਭੂ ਹੀ। ਗੋਪਾਲ ਦਾ ਅਰਥ ਹੁੰਦਾ ਧਰਤੀ ਦੀ ਪਾਲਣਾ ਕਰਨ ਵਾਲਾ, ਧਰਤੀ ਦਾ ਸਹਾਰਾ, ਉਹ ਜਿਹੜਾ ਸੇਵਕ ਦੀ ਜ਼ਿੰਦਗੀ ਦਾ ਆਸਰਾ ਬਣ ਜਾਂਦਾ, ਜਿਹੜਾ ਸਾਰੀ ਧਰਤੀ ਦਾ ਆਸਰਾ ਹੈ। ਏਕਾ ਲਿਵ ਏਕੋ ਮਨ ਭਾਉ, ਗੁਰੂ ਦੀ ਸ਼ਰਨ ਆਏ ਮਨੁੱਖ ਨੂੰ ਇੱਕ ਪ੍ਰਮਾਤਮਾ ਦੀ ਲਗਨ ਲੱਗ ਜਾਂਦੀ ਹੈ, ਇੱਕ ਪ੍ਰਮਾਤਮਾ ਨਾਲ ਜੋੜ ਦਿੰਦਾ ਹੈ, ਉਹਦੇ ਮਨ ਵਿੱਚ ਇੱਕ ਪ੍ਰਮਾਤਮਾ ਦਾ ਪਿਆਰ ਟਿਕ ਜਾਂਦਾ ਹੈ। ਸਰਬ ਨਿਧਾਨ ਜਨ ਕੈ ਹਰ ਨਾਉ, ਸੇਵਕ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਹੀ ਦੁਨੀਆ ਦੇ ਸਾਰੇ ਖਜ਼ਾਨੇ ਬਣ ਜਾਂਦਾ ਹੈ। ਪਾਰ ਬ੍ਰਹਮ ਸਿਉ ਲਾਗੀ ਪ੍ਰੀਤ। ਮਹਾਰਾਜ ਕਹਿੰਦੇ ਜਿਹਦੇ ਤੇ ਗੁਰੂ ਦੀ ਕਿਰਪਾ ਹੋਵੇ, ਗੁਰੂ ਨਾਮ ਦੀ ਦਾਤ ਦਵੇ ਨਾ, ਉਹਦੀ ਪਰਮਾਤਮਾ ਨਾਲ ਪ੍ਰੀਤ ਜੁੜ ਜਾਂਦੀ ਹੈ, ਸਾਚੀ ਪ੍ਰੀਤ। ਹਮ ਤੁਮ ਸਿਉ ਜੋਰੀ ਤੁਮ ਸਿਉ ਜੋਰ ਅਵਰ ਸੰਗ ਤੋਰੀ। ਨਿਰਮਲ ਕਰਨੀ ਸਾਚੀ ਰੀਤ, ਉਹਦਾ ਜੀਵਨ ਪਵਿੱਤਰ ਹੋ ਜਾਂਦਾ ਹੈ। ਤੇ ਨਿਰਮਲ ਕਰਨੀ, ਜਿਹਦਾ ਮਨ ਨਿਰਮਲ ਹੋਏਗਾ ਉਹਦੀ ਕਰਨੀ ਵੀ ਨਿਰਮਲ ਹੋਏਗੀ, ਉਹਦੇ ਵਿਚਾਰ ਨਿਰਮਲ ਹੋਣਗੇ, ਉਹਦਾ ਉੱਠਣਾ ਬੈਠਣਾ ਨਿਰਮਲ ਹੋਏਗਾ, ਉਹਦੀ ਦ੍ਰਿਸ਼ਟੀ ਨਿਰਮਲ ਹੋਏਗੀ, ਉਹਦੀ ਸੁਣਨ ਸਰੋਤ ਨਿਰਮਲ ਹੋਏਗੀ, ਉਹਦੀ ਰਸਨਾ ਤੋਂ ਨਿਕਲੇ ਹੋਏ ਬੋਲ ਵੀ ਨਿਰਮਲ ਹੋਣਗੇ, ਜਿਹਦਾ ਮਨ ਨਿਰਮਲ ਹੋਏਗਾ। ਤੇ ਮਨ ਨਿਰਮਲ ਕਰਨ ਵਾਸਤੇ ਨਿਰਮਲ ਪਰਮਾਤਮਾ ਦਾ ਨਾਮ ਜਪਣਾ ਪਏਗਾ। ਨਿਰਮਲ ਕਰਨੀ ਸਾਚੀ ਰੀਤ, ਗੁਰ ਪੂਰੈ ਮੇਟਿਆ ਅੰਧਿਆਰਾ। ਇਹ ਜਿਹੜਾ ਅੰਧਕਾਰ ਹੈ ਇਹ ਗੁਰੂ ਮਿਟਾਉਂਦਾ ਹੈ। ਗੁਰੂ ਹੀ ਅੰਦਰੋਂ ਅਗਿਆਨਤਾ ਨੂੰ ਕੱਟ ਕੇ ਜਿਹੜਾ ਨਾਮ ਦਾ ਦੀਵਾ ਅੰਦਰ ਬਾਲਦਾ ਹੈ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਗੁਰੂ ਉਹ ਅੰਧਿਆਰ, ਮੈਂ ਆਰੰਭਤਾ ਚ ਹੀ ਕਿਹਾ ਸੀ, ਗੁਰੂ ਨਿਗਲ ਜਾਂਦਾ ਹੈ, ਆ ਹਨੇਰੇ ਨੂੰ ਨਿਗਲਦਾ ਗੁਰੂ, ਇਸ ਅੰਧਕਾਰ ਨੂੰ ਨਿਗਲਦਾ ਗੁਰੂ। ਗੁਰ ਪੂਰੈ ਮੇਟਿਆ ਅੰਧਿਆਰਾ, ਨਾਨਕ ਕਾ ਪ੍ਰਭ ਅਪਰ ਅਪਾਰਾ। ਮਹਾਰਾਜ ਕਹਿੰਦੇ ਨਾਨਕ ਨੂੰ ਜਿਹੜਾ ਪ੍ਰਭੂ ਪਰਮਾਤਮਾ ਮਿਲਿਆ ਉਹ ਬੜਾ ਅਪਰ ਅਪਾਰ, ਬੜਾ ਬੇਅੰਤ ਹੈ, ਬੜਾ ਅਗੰਮ ਹੈ, ਬੜਾ ਅਗੋਚਰ ਹੈ, ਬੜਾ ਡੂੰਘਾ ਹੈ, ਬੜਾ ਗਹਿਰਾ ਹੈ, ਤੇ ਸੱਚਮੁੱਚ ਉਹ ਬੜਾ ਬਖਸ਼ਿਸ਼ਾਂ ਦਾ ਘਰ ਹੈ, ਨਾਮ ਦਾ ਖਜ਼ਾਨਾ ਹੈ, ਜਿਹਦੀ ਮਹਿਮਾ ਪਰੇ ਤੋਂ ਪਰੇ, ਬੇਅੰਤ ਤੋਂ ਬੇਅੰਤ ਹੈ, ਜਿਹਦਾ ਅਸੀਂ ਆ ਗਿਆਨ ਇੰਦਰੀਆਂ, ਆ ਕਰਮ ਇੰਦਰੀਆਂ ਨਾਲ ਸਾਡੀ ਪਕੜ 'ਚ ਨਹੀਂ ਆ ਸਕਦਾ। ਬਸ ਨਾਮ ਜਪ ਕੇ ਉਹਨੂੰ ਮਾਣਿਆ ਜਾ ਸਕਦਾ ਹੈ। ਜਿਹੜੇ ਨਾਮ ਨਾਲ ਜੁੜਦੇ ਆ, ਗੁਰੂ ਕੋਲੋਂ ਆ ਕੇ ਨਾਮ ਦੀ ਦਾਤ ਲੈਂਦੇ ਆ। ਆਪ ਜੀ ਨੇ ਸਰਵਣ ਕੀਤਾ ਹੈ। ਕਲਯੁਗ ਦੇ ਵਿੱਚ ਤਰਨ ਦਾ ਇੱਕੋ ਹੀ ਇੱਕ ਸਾਧਨ ਹੈ, ਸਤਨਾਮ ਪੜ ਮੰਤਰ ਸੁਣਾਇਆ। ਜਿਹੜਾ ਸਿਮਰਨ ਨਾਲ ਜੁੜੇਗਾ, ਨਾਮ ਨਾਲ ਜੁੜੇਗਾ, ਬੰਦਗੀ ਨਾਲ ਜੁੜੇਗਾ, ਬਾਣੀ ਬਾਣੇ ਨਾਲ ਜੁੜੇਗਾ, ਸੇਵਾ ਨਾਲ ਜੁੜੇਗਾ ਔਰ ਆ ਸਤਸੰਗ ਵਿੱਚ ਆ ਕੇ ਰੋਜ਼ ਬੈਠੇਗਾ, ਇਹ ਉਹ ਕਿਲ੍ਹਾ ਹੈ ਜਿਹੜਾ ਸਾਨੂੰ ਅਵਗੁਣਾਂ ਤੋਂ, ਵਿਕਾਰਾਂ ਤੋਂ, ਨਿੰਦਿਆ ਤੋਂ, ਚੁਗਲੀ, ਹਰ ਤਰ੍ਹਾਂ ਦੀ ਦੁਸ਼ਵਾਰੀ ਤੋਂ, ਮੁਸ਼ਕਲ ਤੋਂ ਬਚਾਉਂਦਾ ਹੈ। ਇਹ ਉਹ ਕਿਲ੍ਹਾ ਹੈ ਸਤਸੰਗ। ਇਹਦੇ ਵਿੱਚ ਰੋਜ਼ ਆ ਕੇ ਬੈਠਿਆ ਕਰੋ ਤਾਂ ਕਿ ਸਾਡੀ ਹਿਫਾਜ਼ਤ ਹੋਵੇ ਤੇ ਬਣੀ ਰਹੇ, ਤੇ ਨਾਮ ਦਾ ਖੰਡਾ ਸਾਡੇ ਕੋਲ ਹੋਵੇ, ਜਿਹੜਾ ਕੋਈ ਅੰਦਰ ਬੈਠਾ ਵਿਕਾਰ ਹਮਲਾ ਕਰਨ ਦੀ ਕੋਸ਼ਿਸ਼ ਕਰੇ ਤੇ ਉਹਨੂੰ ਨਾਮ ਦੇ ਖੰਡੇ ਨਾਲ ਅਸੀਂ ਜਵਾਬ ਦੇ ਸਕੀਏ। ਮੁੱਕਦੀ ਗੱਲ, ਬਿਨ ਹਰ ਭਜਨ ਨਾਹੀ ਛੁਟਕਾਰਾ। ਜੇ ਅਸੀਂ ਬੰਧਨਾਂ ਤੋਂ ਛੁਟਕਾਰਾ ਚਾਹੁੰਦੇ ਹਾਂ, ਸਿਮਰਨ ਤੋਂ ਬਿਨਾਂ ਨਹੀਂ। ਅਸੀਂ ਜਮਾਂ ਤੋਂ ਛੁਟਕਾਰਾ ਚਾਹੁੰਦੇ ਹਾਂ, ਸਿਮਰਨ ਤੋਂ ਬਿਨਾਂ ਨਹੀਂ। ਇਸ ਲਈ ਸਿਮਰਨ ਨੂੰ ਆਪਣੇ ਜੀਵਨ ਦਾ ਆਧਾਰ ਬਣਾਓ, ਮੈਡੀਟੇਸ਼ਨ ਕਰਿਆ ਕਰੋ, ਧਿਆਨ ਲਾਇਆ ਕਰੋ।
ਮੈਂ ਜਦੋਂ ਦੀ ਵੀ ਆਪ ਜੀ ਦੇ ਚਰਨਾਂ 'ਚ ਇੱਥੇ ਸੇਵਾ ਮਿਲੀ, ਮੈਂ ਉਸ ਪਹਿਲੇ ਦਿਨ ਤੋਂ ਹੀ ਬੇਨਤੀ ਕਰਦਾ ਆ ਰਿਹਾ ਕਿ ਸਿਮਰਨ ਕਰਿਆ ਕਰੋ, ਧਿਆਨ ਲਾਇਆ ਕਰੋ ਜਿੰਨਾ ਵੀ ਸਮਾਂ ਮਿਲੇ। ਜਿਹੜੇ ਚਲੋ ਮੈਨੂੰ ਨਹੀਂ ਵੀ ਸਾਰੇ ਦੱਸਦੇ ਹੋਣੇ, ਥੋੜੇ ਬਹੁਤੇ ਮਿਲੇ ਆ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਸਿਮਰਨ ਕਰਦੇ ਹਾਂ, ਬੜੀ ਖੁਸ਼ੀ ਹੁੰਦੀ ਹੈ। ਚਲੋ ਜਿਹੜੇ ਨਹੀਂ ਦੱਸਦੇ ਕਰ ਰਹੇ ਆ, ਗੁਰੂ ਸਾਹਿਬ ਜਾਣਦੇ ਆ, ਧੰਨਤਾ ਦੇ ਯੋਗ ਨੇ। ਜਿਨ੍ਹਾਂ ਨੇ ਸਫ਼ਰ ਸ਼ੁਰੂ ਕਰ ਲਿਆ, ਮੈਂ ਅਰਦਾਸ ਕਰਦਾ ਕਿ ਇਹ ਸਾਡਾ ਸਫ਼ਰ ਅੰਤਲੇ ਸਾਹਾਂ ਤੱਕ ਬਣਿਆ ਰਹੇ ਔਰ ਇਹ ਸਮਾਂ ਵੱਧਦਾ ਰਹੇ। ਜਿਨ੍ਹਾਂ ਨੇ 5 ਮਿੰਟ ਤੋਂ ਸ਼ੁਰੂ ਕੀਤਾ, ਅੱਜ ਅੱਧਾ ਘੰਟਾ ਜਾਂ ਘੰਟਾ ਲਾਉਂਦੇ ਹੋਣਗੇ, ਵੱਧ ਵੀ ਲਾਉਂਦੇ ਹੋਣਗੇ, ਤੇ ਬੜੀ ਬਖਸ਼ਿਸ਼ ਉਹਨਾਂ ਦੇ ਜੀਵਨ ਵਿੱਚ ਗੁਰੂ ਸਾਹਿਬ ਵਰਤਾ ਰਹੇ ਹੋਣਗੇ। ਇਹ ਵਰਤਣੀਆਂ ਹੀ ਨੇ, ਇਹ ਤਾਂ ਇੱਕ ਧਰਮ ਹੈ, ਕਹਿਣ ਕਹਾਉਣ ਦੀਆਂ ਗੱਲਾਂ ਥੋੜਾ ਨੇ। ਇਹ ਕੋਈ ਲਾਲਚ ਥੋੜਾ ਦਿੱਤਾ ਜਾ ਰਿਹਾ ਵੀ ਤੁਸੀਂ ਕਰੋ ਤੇ ਇਹ ਤਾਂ ਧਰਮ ਹੈ ਗੁਰੂ ਦਾ, ਪਰਮਾਤਮਾ ਦਾ, ਬਾਣੀ ਦਾ, ਕਿ ਜਿਹੜਾ ਇੱਧਰ ਨੂੰ ਲੱਗੇਗਾ ਕਾਰਜ ਸਭ ਸਵਾਰਨਾ, ਇਹ ਤਾਂ ਹੋਣਾ ਹੀ ਹੋਣਾ। ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ। ਇਹ ਤਾਂ ਨਿਯਮ ਆ ਉਹਦਾ, ਨਹੀਂ ਟਾਲ ਸਕਦਾ, ਨਹੀਂ ਇਹਨੂੰ ਮੋੜ ਸਕਦਾ। ਜਿਹੜਾ ਜਪੇਗਾ ਉਹਦਾ ਸਭ ਕੁਝ ਉਹਨੇ ਕਰਨਾ ਹੀ ਕਰਨਾ। ਇਸ ਲਈ ਜਪੋ ਜਿੰਨਾ ਵੱਧ ਤੋਂ ਵੱਧ, ਜ਼ਿੰਦਗੀ ਦਾ ਸਭ ਤੋਂ ਵੱਡਾ ਇਹੀ ਲਾਹਾ ਹੈ। ਸੇਵਾ, ਸਿਮਰਨ, ਸਤਸੰਗ, ਅੰਮ੍ਰਿਤ ਵੇਲਾ, ਜਿੰਨਾ ਵੀ ਇਹਨੂੰ ਪਰਪੱਕਤਾ ਚ ਲਿਆਵਾਂਗੇ ਉਨੀ ਹੀ ਬਖਸ਼ਿਸ਼ ਗੁਰੂ ਦੀ ਬਣੀ ਰਹੇਗੀ, ਮਿਲਦੀ ਰਹੇਗੀ ਤੇ ਇਹ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ ਦੇ ਭਾਗੀ ਬਣਾਂਗੇ। ਬੇਅੰਤ ਭੁੱਲਾਂ ਦੀ ਖਿਮਾ ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਆਓ ਆਨੰਦ ਸਾਹਿਬ ਦੀ ਬਾਣੀ ਚ ਹਾਜ਼ਰੀ ਲਵਾਓ, ਕੋਈ ਰਸਨਾ ਵਾਂਝੀ ਨਾ ਰਹੇ, ਗੱਜ ਵੱਜ ਕੇ ਰਸਨਾ ਪਵਿੱਤਰ ਕਰੋ। ਆਨੰਦ ਸਾਹਿਬ ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆ ਵਾਧਾਈਆ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ।
ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬ ਆਗਿਆ ਨਾਹੀ ਘਰ ਤੇਰੇ।
ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵਏ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾਈਆ।
ਕਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰੂ ਵਿਟਹੁ ਜਿਸ ਦੀ ਆਏ ਵਡਿਆਈਆ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਚ ਸ਼ਬਦ ਤਿਤ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ।
ਅਨੰਦ ਸੁਣ ਹੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਦਿਵਸ ਰਾਤ ਦੁਇ ਦਾਈ ਦਾਇਆ ਖਿਲੈ ਸਗਲ ਜਗਤ।
ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਤੇ ਆਇਆ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ।
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।
ਜੀਉ ਪਿੰਡ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਊਚ। ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਕੋ ਬਿਘਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਾ ਨੌ ਨਿਧਿ ਆਵੈ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤੇ, ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇਗ ਸੁਣ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ। ਤਿਨਾਂ ਪੁਰਾਤਨ ਅਤੇ ਵਰਤਮਾਨ ਦੇ ਸਮੂਹ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਤ ਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ, ਪੰਜਾ ਸਾਹਿਬ ਅਤੇ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਜੀ ਦੇ ਖੁੱਲੇ ਦਰਸ਼ਨ ਦਿਦਾਰੇ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਓ। ਆਪ ਜੀ ਕੇ ਹਜ਼ੂਰ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਸੱਚੇ ਪਾਤਸ਼ਾਹ ਜੀਓ, ਆਪ ਜੀ ਤੋਂ ਵਰਸਾਏ ਧੰਨ ਧੰਨ ਅਮਰ ਸ਼ਹੀਦ ਸਿੰਘ ਸਾਹਿਬ ਜਥੇਦਾਰ baba hanuman singh ji ਅਤੇ ਸਮੂਹ ਸ਼ਹੀਦਾਂ ਦੇ ਪਾਵਨ ਸਥਾਨ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਵਿਖੇ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਗਏ ਹਨ। ਸਜੇ ਦੀਵਾਨਾਂ ਅੰਦਰ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ। ਉਪਰੰਤ ਸੱਚੇ ਪਾਤਸ਼ਾਹ ਗੁਰਮਤਿ ਕਥਾ ਵਿਚਾਰਾਂ ਹੋਈਆਂ ਨੇ। ਹੇ ਅਕਾਲ ਪੁਰਖ ਵਾਹਿਗੁਰੂ, ਰਾਗੀ ਸਿੰਘਾਂ ਪਾਸੋਂ ਗੁਰਬਾਣੀ ਦੇ ਜਾਪ ਕਰਦਿਆਂ ਅਤੇ ਸੱਚੇ ਪਾਤਸ਼ਾਹ ਗ੍ਰੰਥੀ ਸਿੰਘਾਂ ਪਾਸੋਂ ਸੱਚੇ ਪਾਤਸ਼ਾਹ ਕਥਾ ਵਿਚਾਰਾਂ ਗੁਰਮਤਿ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਸੇਵਕ ਸਮਝ ਕੇ ਮਾਫ ਕਰਨਾ ਜੀ। ਅੱਗੇ ਵਾਸਤੇ ਪਿਆਰ ਤੇ ਸਤਿਕਾਰ ਨਾਲ ਸੁੱਧ ਸਪਸ਼ਟ ਗੁਰਬਾਣੀ ਪੜ੍ਹਨ ਸੁਣਨ ਦੇ ਬਲ ਉਦਮ ਬਖਸ਼ਿਸ਼ ਕਰਨੇ ਸੱਚੇ ਪਾਤਸ਼ਾਹ ਜੀਓ। ਪੜ੍ਹੀ ਸੁਣੀ ਗੁਰਬਾਣੀ ਸੋਧ ਕਰਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ ਜੀ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਦਰ ਤੇ ਆਈ ਸਮੂਹ ਸਾਧ ਸੰਗਤ ਦੇ ਹਿਰਦੇ ਵਿੱਚ ਵਸਾਉਣਾ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀਓ।
ਦਰ ਤੇ ਆਈ ਸਮੂਹ ਸਾਧ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾਵਾਂ ਪ੍ਰਵਾਨ ਕਰਨੀਆਂ ਜੀ। ਸਭਨਾਂ ਦੇ ਪਰਿਵਾਰ ਅੰਦਰ ਸੁੱਖ ਵਰਤਾਉਣੀ, ਸਰਬੱਤ ਦਾ ਭਲਾ ਕਰਨਾ, ਸਰਬੱਤ ਦੇ ਕਾਰਜ ਰਾਸ ਕਰਨੇ ਜੀ। ਆਪ ਜੀਆਂ ਦੇ ਪਾਵਨ ਸਥਾਨਾਂ ਤੇ ਸਰਬੱਤ ਸੰਗਤਾਂ ਵੱਲੋਂ ਤਨ ਮਨ ਧਨ ਦੇ ਨਾਲ ਬੇਅੰਤ ਪ੍ਰਕਾਰ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਸਤਿਗੁਰੂ ਜੀ ਉਹ ਸਰਬੱਤ ਸੰਗਤਾਂ ਵੱਲੋਂ ਕੀਤੀਆਂ ਸੇਵਾਵਾਂ ਪ੍ਰਵਾਨ ਕਰਨੀਆਂ ਜੀ। ਸਰਬੱਤ ਸੰਗਤਾਂ ਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਨਿਤਨੇਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਜੀ। ਸਭਨਾਂ ਦੇ ਪਰਿਵਾਰਾਂ ਅੰਦਰ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨੀ ਸੱਚੇ ਪਾਤਸ਼ਾਹ। ਦਰ ਤੇ ਆਈ ਸਮੂਹ ਸਾਧ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾਵਾਂ ਚੱਲਿਆ ਚੱਲਿਆ ਕਦਮ ਲੇਖੇ ਦੇ ਵਿੱਚ ਲਾਉਣਾ, ਸਭ ਦੀਆਂ ਸੁਭ ਮਨ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ ਸੱਚੇ ਪਾਤਸ਼ਾਹ। ਆਪਣੇ ਸੇਵਕਾਂ ਨੂੰ ਹਮੇਸ਼ਾ ਇਸੇ ਤਰ੍ਹਾਂ ਆਪਣੇ ਚਰਨਾਂ ਦੇ ਨਾਲ, ਨਾਮ ਬਾਣੀ ਦੇ ਨਾਲ, ਸੇਵਾ ਸਿਮਰਨ ਦੇ ਨਾਲ ਜੋੜ ਕਰਕੇ ਰੱਖਣਾ ਜੀ। ਇਸ ਵੇਲੇ ਆਪ ਜੀ ਕੇ ਹਜ਼ੂਰ ਕੜਾਹ ਪ੍ਰਸ਼ਾਦ ਦੇਗ ਸਜਾ ਕਰਕੇ ਹਾਜ਼ਰ ਕੀਤੀ ਗਈ ਹੈ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਲੱਗਿਆ ਭੋਗ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ, ਜੋ ਜੀ ਛਕੇ ਪਾਵਨ ਨਾਮ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਪੇ ਜੀ। ਕਿਰਪਾ ਕਰੋ, ਹੁਕਮਨਾਮਾ ਬਖਸ਼ਿਸ਼ ਕਰਕੇ ਸਰਬੱਤ ਸੰਗਤਾਂ ਨੂੰ ਨਿਹਾਲ ਕਰੋ। ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰਨੀ ਜੀ। ਸੇਈ ਪਿਆਰੇ ਮੇਲੋ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ। ਰਾਜ ਕਰੇਗਾ ਖਾਲਸਾ ਆਕੀ ਰਹੈ ਨਾ। ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ। ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ। ਜੋ ਸਰਧਾ ਕਰ ਸੇਵਦੇ ਵਾਹਿਗੁਰੂ ਪਾਰ ਉਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਖ ਹੋਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਹੈ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਹੈ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵ ਜਲ ਤਰਨਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵ ਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ,
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿ।